ਇੱਕ ਬਾਦਸ਼ਾਹ ਸੀ, ਉਹ ਉਹਨੇ ਆਰਡਰ ਕਰਤਾ ਵੀ ਜਿਹੜਾ ਕੋਈ ਮੈਨੂੰ ਇਹੀ ਜਿਹੀ ਗੱਲ ਸੁਣਾਵੇ ਜਿਹੜੀ ਕਿਤੇ ਮੈਂ ਸੁਣੀ ਨਾ ਹੋਵੇ, ਵੀ ਮੈਂ ਲੱਖ ਰੁਪਈਆ ਇਨਾਮ ਦੇਊਂਗਾ। ਵੀ ਇਹੀ ਜਿਹੀ ਕੋਈ ਗੱਲ ਸੁਣਾ ਦੇਵੇ ਨਾ ਜਿਹੜਾ ਜਿਹੜੀ ਮੈਂ ਅੱਜ ਤਾਈਂ ਕਿ ਕੋਈ ਸੁਣੀ ਨਾ ਹੋਵੇ, ਵੀ ਜਿਹੜਾ ਮੈਨੂੰ ਉਹ ਗੱਲ ਸੁਣਾ ਦੇਵੇ ਮੈਂ ਲੱਖ ਰੁਪਈਆ ਇਨਾਮ ਦੇਊਂਗਾ। ਆਰਡਰ ਕਰਤਾ ਭਈ, ਅਖਬਾਰ ਲਾਤੇ ਪਿੰਡਾਂ 'ਚ। ਪਿੰਡਾਂ 'ਚ ਹੁਣ ਦੁਨੀਆ ਜਾਣ ਲੱਗ ਗਈ ਉਹਦੇ ਕੋਲੇ। ਬਾਦਸ਼ਾਹ, ਗੱਲ ਇੱਥੋਂ ਆਏ ਤੀ ਕਾਏ ਤੀ, ਇਹ ਤਾਂ ਮੈਂ ਮੇਰਾ ਵੀਹ ਵਾਰੀ ਸੁਣੀ ਹੈ। ਕੋਈ ਕਹਦਾ ਕਰੇ ਜਾ ਕੇ ਜੀ ਇਹ ਤਾਂ ਮੈਂ ਸੌ ਵਾਰੀ ਸੁਣੀ ਹੈ। ਹੈਂ ਕੋਈ ਕਿ ਉਹ ਤਾਂ ਮੰਨੇ ਹੀ ਨਾ ਕਰੇ ਭਈ। ਭਈ ਇੱਕ ਜਨ ਮੈਥੋਂ ਵੀ ਬੁੜਾ ਸੀ ਵਿਚਾਰਾ, ਉਹ ਉਹਦੇ ਖੁੰਡੀ ਜੀ ਤੇ ਐਂ ਖੜ ਕੇ ਮਾੜਾ ਮਾੜਾ ਹੀ ਤੁਰਿਆ ਜਾਂਦਾ ਸੀ, ਮਾੜਾ ਮਾੜਾ ਹੀ। ਉਹ ਖੜਾ ਸੀ, ਕਿਤੇ ਮੁੰਡੇ ਆ ਕੇ ਲਾਗੇ ਗੱਲਾਂ ਕਰਨ ਉਹਦੇ ਲਵੇ। ਕਹਿੰਦਾ ਐਂ ਕਰਕੇ ਰਾਜਾ ਮੰਨਦਾ ਹੀ ਨਹੀਂ ਹੈ ਕਿ ਬਥੇਰਾ ਦੁਨੀਆ ਜਾ ਜਾ ਮੁੜੀ ਆਉਂਦੀ ਹੈ। ਉਹ ਬੁੜਾ ਕਹਿੰਦਾ, ਭਾਈ ਮੈਨੂੰ ਦੱਸ ਦਿਓ ਕੀ ਗੱਲ ਹੈ।
ਮੈਨੂੰ ਲੈ ਕੇ ਚੱਲੋ।
ਹਾਂ, ਮੈਨੂੰ ਦੱਸ ਦਿਓ। ਕਹਿੰਦੇ ਤੂੰ ਬਿਰਧਾ, ਤੂੰ ਕੀ ਕਰੇਂਗਾ? ਕਹਿੰਦਾ ਦੱਸਣ ਦਾ ਤਾਂ ਕੋਈ ਡਰ ਨਹੀਂ, ਦੱਸਤਾ ਤੇ ਉਹ। ਕਹਿੰਦੇ ਬਾਦਸ਼ਾਹ ਨੇ ਐ ਆਰਡਰ ਕਰਿਆ ਵੀ ਜਿਹੜਾ ਮੈਨੂੰ ਕੋਈ ਨਵੀਂ ਗੱਲ ਸੁਣਾ ਦੇਵੇ ਜਿਹੜੀ ਅੱਜ ਤਾਈਂ ਕਿਤੇ ਸੁਣੀ ਨਾ ਹੋਵੇ, ਕਹਿੰਦਾ ਵੀ ਉਹ ਲੱਖ ਰੁਪਈਆ ਕਹਿੰਦਾ ਇਨਾਮ ਦੇਊਂਗਾ। ਕਹਿੰਦਾ ਫਿਰ ਸੁਣਾਈ ਨਹੀਂ ਕਿਸੇ ਨੇ। ਕਹਿੰਦਾ ਉੱਥੋਂ ਦੁਨੀਆ ਮੁੜੀ ਜਾਂਦੀ ਹੈ, ਕਿਸੇ ਨੂੰ ਕੁਛ ਕਹਿ ਜਾਂਦਾ, ਕਿਸੇ ਨੂੰ ਆਏ, ਇਹ ਤਾਂ ਮੈਂ ਇੰਨੇ ਵਾਰੀ ਸੁਣੀ ਹੈ, ਲੱਖਾਂ ਵਾਰੀ ਸੁਣੀ ਹੈ। ਕਹਿੰਦਾ ਮੰਨਦੇ ਹੀ ਨਹੀਂ ਰਾਜਾ। ਕਹਿੰਦਾ ਫਿਰ ਭਈ ਮੈਨੂੰ ਲੈ ਚੱਲੋ, ਮੈਥੋਂ ਤੁਰਿਆ ਤਾਂ ਜਾਂਦਾ ਨਹੀਂ, ਫੜ ਫੁੜ ਕੇ ਲੈ ਜਾਓ। ਕਹਿੰਦੇ ਬੁੜਿਆ ਲੈ ਤਾਂ ਅਸੀਂ ਚੱਲਦੇ ਹਾਂ। ਉਹਨਾਂ ਦੀਆਂ ਭਈ ਬਾਂਹ ਫੜ ਲਈ ਇੱਕ ਇੱਧਰੋਂ ਇੱਕ ਇੱਧਰੋਂ, ਭਈ ਬੁੜੇ ਨੂੰ ਫਿਰ ਤੋਰ ਲਿਆ ਉੱਧਰ ਵੀ ਚੱਲ ਸੁਣਾ ਕੋਈ। ਬਾਦਸ਼ਾਹ ਬੈਠਾ ਜੀ ਕੁਰਸੀ ਕੁਰਸੀ ਡਾਹੀ ਬਾਦਸ਼ਾਹ ਬੈਠਾ। ਜੋ ਬਾਦਸ਼ਾਹ ਨੇ ਦੇਖਿਆ ਇੱਕ ਬੁੜਾ ਆ ਰਿਹਾ ਵੀ ਕੋਈ ਗੱਲ ਸੁਣਾਊਗਾ। ਚੱਲ ਜੀ ਵਗ ਗਿਆ। ਜਾ ਕੇ ਜੀ ਉਹਨੇ ਨਮਸਕਾਰ ਕਰੀ। ਉਹਨੇ ਭਈ ਮੰਨ ਕੇ ਨਮਸਕਾਰ। ਕਹਿੰਦਾ ਬਿਰਧਾ ਕੋਈ ਗੱਲ ਸੁਣਾਵੇਂਗਾ? ਕਹਿੰਦਾ ਹਾਂ ਜੀ ਸੁਣਾਊਂਗਾ। ਉਹ ਲਿਆਓ ਭਾਈ ਉਹ ਕੁਰਸੀ ਲਿਆਓ ਬੁੜੇ ਨੂੰ। ਕੁਰਸੀ ਤੇ ਬਿਠਾ ਲਿਆ ਬਰਾਬਰ। ਲਿਆ ਜੀ ਫਿਰ ਲੈ ਸੁਣਾ ਫਿਰ ਕੋਈ ਗੱਲ। ਉਹ ਉਹਦੇ ਸਾਲੇ ਨੂੰ ਜਾਣਦਾ ਸੀ ਰਾਜੇ ਦੇ ਨੂੰ। ਉਹਦਾ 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 ਪਹਿਲਾਂ ਪੁਰਾਣਾ ਸੀ ਨਾ, ਉਹਦਾ ਕਿਤੇ ਨਾਂ ਜਾਣਦਾ ਸੀ ਵੀ ਇਹਦਾ ਸਾਲਾ ਹੈ ਉਹ। ਕਹਿੰਦਾ ਜੀ ਇੱਕ ਫਲਾਣੇ ਸ਼ਹਿਰ ਦਾ ਫਲਾਣਾ ਸੂ ਹੈ, ਰਾਜੇ ਨੂੰ ਕਹਿੰਦਾ ਤੂੰ ਉਹਨੂੰ ਜਾਣਦਾ ਹੈ? ਉਹ ਕਹਿੰਦਾ ਹੁਣ ਤਾਂ ਮੈਂ ਜਾਣਦਾ, ਉਹ ਤਾਂ ਮੇਰਾ ਰਿਸ਼ਤੇਦਾਰ ਹੈ, ਉਹ ਤਾਂ ਜਾਣਦਾ ਹੀ ਹਾਂ। ਚੱਲ ਠੀਕ ਹੈ, ਠੀਕ ਹੈ। ਕਹਿੰਦਾ ਅੱਛਾ ਫਿਰ? ਕਹਿੰਦਾ ਜੀ ਤੁਹਾਡਾ ਨਾਂ ਲੈ ਕੇ ਕਿਰਾ ਮੈਥੋਂ ਲੱਖ ਰੁਪਈਆ ਫੜ ਲਿਆ ਆ।
ਕਹਿੰਦਾ ਤੈਨੂੰ ਵੀ ਉਹਨੇ ਦੱਸਿਆ ਹੋਣਾ,
ਹਾਂ। ਹਾਂ।
ਕਹਿੰਦਾ ਇਹ ਨਵੀਂ ਗੱਲ ਆ ਜੀ,
ਤੈਂ ਸੁਣੀ ਹੋਣੀ ਇਹ।
ਨਵੀਂ ਗੱਲ ਆ, ਕਹਿੰਦਾ ਸੁਣੀ।
ਕਹਿੰਦਾ ਬਾਦਸ਼ਾਹ ਤਾਂ ਬਾਦਸ਼ਾਹ ਤੇ ਤਾਂ ਭਮੱਤਰ ਗਿਆ ਜੀ, ਭਮੱਤਰ ਗਿਆ ਵੀ ਜੇ ਮੈਂ ਕਹਤਾ ਸੁਣੀ ਹੈ ਤਾਂ ਤਾਂ ਇਹ ਲੱਖ ਉਹਦਾ ਲਊ ਇਹ, ਜੇ ਕਹਤਾ ਮੈਂ ਸੁਣੀ ਨਹੀਂ ਵੀ ਤਾਂ ਤੈਨੂੰ ਉਹ ਸੁਣਾਤੀ ਜਿਹੜੀ ਤਾਂ ਕਿਤੇ ਸੁਣੀ ਨਹੀਂ ਸੀ।
ਹਾਂ। ਅੱਛਾ। ਹਾਂ। ਹਾਂ। ਚਲੋ। ਹਾਂ।
ਅੜਾ ਲਿਆ।
ਅੜ ਗਿਆ ਜੀ ਬਾਦਸ਼ਾਹ, ਅੜ ਗਿਆ, ਅੜਿਆ ਹੋਇਆ ਬਾਦਸ਼ਾਹ ਜੀ। ਉਹ ਕਹਿੰਦਾ ਬਾਦਸ਼ਾਹ ਇਹ ਤਾਂ ਗੱਲ ਹੀ ਸਿੱਧੀ ਆ, ਛੋਟੀ ਜਿਹੀ ਗੱਲ ਹੈ, ਤੂੰ ਜ਼ਿਆਦਾ ਕਹਿ ਵੀ ਮੈਂ ਸੁਣੀ ਆ, ਜਾਂ ਕਹਿ ਮੈਂ ਸੁਣੀ ਨਹੀਂ।
ਜਵਾਬ ਦੇ ਦੇ।
ਹਾਂ।
ਉਹ ਫੇਰ ਸੋਚੀ ਗਿਆ, ਫੇਰ ਸੋਚੀ ਗਿਆ ਜੀ।
ਹਾਂ।
ਉਹ ਤਾਂ ਕਹਿੰਦਾ ਜੀ ਬਾਦਸ਼ਾਹ ਇਹ ਤਾਂ ਦੇਖ ਤੈਨੂੰ ਹੁਣ ਦੱਸਣੀ ਪਊ ਗੱਲ, ਤੂੰ ਜਾ ਕਹਿ ਮੈਂ ਸੁਣੀ ਆ, ਜਾ ਕਹਿ ਮੈਂ ਵੀ ਮੈਂ ਸੁਣੀ ਨਹੀਂ।
ਹਾਂ।
ਉਹ ਕਹਿੰਦਾ ਇਹ ਨਹੀਂ ਮੈਂ ਸੁਣੀ ਉਹ ਕਿਤੇ ਕਦੋਂ ਲਿਆ ਦੱਸੋ ਕਿ ਲਿਆ ਫਿਰ ਲੱਖ ਰੁਪਈਆ ਫੜਾ ਦੇ, ਤੈਨੂੰ ਉਹ ਸੁਣਾਤੀ
ਕਹਿੰਦਾ ਭਾਈ
ਹਾਂ।
ਜਿਹੜੀ ਕਿਤੇ ਸੁਣੀ ਨਹੀਂ ਸੀ।
ਕਹਿੰਦਾ ਸੁਣੀ ਤਾਂ ਨਹੀਂ ਭਾਈ।